ਸਮਰਾਲਾ ਦੇ ਨਜ਼ਦੀਕ ਪਿੰਡ ਛੰਦੜਾ ਤੋਂ ਇੱਕ ਨਵ-ਜਨਮਾ ਬੱਚਾ ਮਿਲਿਆ। ਇੱਕ ਪ੍ਰਵਾਸੀ ਔਰਤ ਨੇ ਬੱਚੇ ਨੂੰ ਹਸਪਤਾਲ ਪਹੁੰਚਾਇਆ। ਹਸਪਤਾਲ ਪਹੁੰਚਣ ਤੇ ਬੱਚੇ ਨੂੰ ਨਰਸ ਨੇ ਅਪਣਾ ਲਿਆ, ਕਿਹਾ ਕਿ ਉਹ ਪੁਲਿਸ ਨੂੰ ਜਾਣਕਾਰੀ ਦੇ ਰਹੇ ਨੇ ਅਤੇ ਕਾਗਜ਼ੀ ਕਾਰਵਾਈ ਪੂਰੀ ਕਰਕੇ ਬੱਚੇ ਨੂੰ ਅਪਣਾਉਣਗੇ।
वो मेरा मुंडा देखा, बोलता मम्मी मतलब ऊपर देखना बच्चा है। तो हम कहले ये चिड़ै चुरुई का बच्चा होगा। फिर नाल में चढ़ा, मैं देखा जो वहाँ पर कपड़े में बच्चा लपेट के।
ਉਹਦੀ ਸ਼ੋਰਟੀ ਮੈਂ ਲੈਂਦੀ ਹਾਂ, ਮੈਂ ਸਟਾਫ ਹਾਂ, ਸਟਾਫ ਨਰਸ ਹਾਂ ਅਤੇ ਮੈਨੂੰ ਬੱਚਾ ਚਾਹੀਦਾ। ਇਸ ਕਰਕੇ ਜਿਹੜਾ ਬੱਚਾ ਉਹ ਮੈਂ ਹੀ ਉਹਦਾ ਇਲਾਜ ਕਰਾਉਂਗੀ ਅਤੇ ਮੈਂ ਹੀ ਪੂਰੀਆਂ ਨਸੈਸਿਟੀਜ਼ ਦਊਂਗੀ ਉਹਨੂੰ।
ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ?
ਮੇਰੇ ਮਨ ਦੇ ਵਿੱਚ ਇਮੀਡੀਏਟਲੀ ਆਇਆ ਕਿਉਂਕਿ ਸਾਡੇ ਘਰ 'ਚ ਬੱਚਾ ਨਹੀਂ ਹੈਗਾ ਲਗਭਗ 20 ਸਾਲ ਤੋਂ, ਅਤੇ ਸਾਨੂੰ ਬਹੁਤ ਜ਼ਰੂਰਤ ਸੀ ਬੱਚੇ ਦੀ। ਅਸੀਂ ਬੱਚਾ ਲੈ ਰਹੇ ਹਾਂ, ਮੈਂ ਲੈ ਰਹੀ ਹਾਂ।
ਡਾਕੂਮੈਂਟ ਵਗੈਰਾ ਫਿਲ ਕਰਕੇ ਕਿੱਦਾਂ?
ਹਾਂਜੀ, ਪੁਲਿਸ ਨੂੰ ਇਨਫੋਰਮ ਕਰਤਾ ਹੈਗਾ, ਪੁਲਿਸ ਵਾਲੇ ਆਉਣਗੇ, ਮੇਰੇ ਤੋਂ ਡਾਕੂਮੈਂਟ ਜੋ ਵੀ ਹੋਏਗਾ ਬੱਚੇ ਦਾ ਸਾਰਾ ਮੈਂ ਕਰਾਂਗੀ। ਜੇ ਬੱਚੇ ਨੂੰ ਰੈਫਰ ਵੀ ਕਰਤਾ ਹੈਗਾ ਮੈਚੁਰ ਬੇਬੀ ਤਾਂ ਮੈਂ ਇਹਨੂੰ ਲੈ ਕੇ ਜਾਵਾਂਗੀ, ਸਾਰੀ ਜ਼ਿੰਮੇਵਾਰੀ ਮੇਰੀ ਹੈ।
ਸਾਡੇ ਕੋਲ ਸਵੇਰੇ 8:15 ਵਜੇ ਬੱਚਾ ਲੈ ਕੇ ਆਂਦਾ ਗਿਆ, ਕਟਾਣੀ ਦੇ ਰਹਿਣ ਵਾਲੇ ਨੇ ਜਿਨ੍ਹਾਂ ਨੇ ਲੈ ਕੇ ਆਂਦਾ ਵਾ। ਬੱਚਾ ਨਿਊ ਬੋਰਨ ਬੱਚਾ ਵਾ, ਇਮੈਚੁਰ ਆ, ਪ੍ਰੀ ਟਰਮ ਹੈ, ਅਰਾਊਂਡ 8 ਮੰਥਸ ਦਾ ਬੱਚਾ ਲੱਗਦਾ ਵਾ, ਠੀਕ ਹੈ।
ਮੈਂ ਨਹੀਂ ਉਤਾਰਨਾ।
ਔਰ ਇਹ ਇੱਕ ਤਰ੍ਹਾਂ ਅਨਵਾਂਟਡ ਚਾਈਲਡ ਦਾ ਲਾਈਕ ਕੇਸ ਹੀ ਹੈ। ਜਿਨ੍ਹਾਂ ਨੇ ਲੈ ਕੇ ਆਂਦਾ, ਉਹਨਾਂ ਨੇ ਇਹ ਦੱਸਿਆ ਕਿ ਬੱਚਾ ਇੱਥੇ ਕੋਈ ਕਟਾਣੀ ਕੋ ਫੈਕਟਰੀ ਆ ਨਾਮਧਾਰੀਆਂ ਦੀ, ਉਹ ਫੈਕਟਰੀ ਦੇ ਪਿੱਛੇ ਕੋਈ ਜਿਹੜੇ ਮਾਈਗ੍ਰੈਂਟ ਲੇਬਰ ਉਹਨਾਂ ਦੇ ਰਹਿਣ ਦੇ ਰੈਜ਼ੀਡੈਂਟ ਪਲਾਟ ਵਗੈਰਾ ਬਣੇ ਹੋਏ ਆ, ਉੱਥੇ ਕਿਸੇ ਕੰਧ ਦੇ ਉੱਪਰ ਛੱਤ ਤੇ ਬੱਚੇ ਨੂੰ ਇਦਾਂ ਹੀ ਛੱਡਿਆ ਹੋਇਆ ਸੀ ਤੇ ਉਹਨਾਂ ਨੇ ਦੇਖਿਆ ਤੇ ਉਹ ਸਾਡੇ ਕੋਲ ਲੈ ਕੇ ਆਏ ਆ। ਬੱਚੇ ਦੀ ਕੋਰਡ ਅਸੀਂ ਕਲੈਂਪ ਕਰਤੀ ਹੈ, ਠੀਕ ਹੈ, ਆਕਸੀਜਨ ਲਗਾਤੀ ਹੈ। ਇੱਥੇ ਸਾਡੇ ਅਸੀਂ ਬੱਚੇ ਦੀ ਜਿਹੜੀ ਕੰਡੀਸ਼ਨ ਕ੍ਰਿਟੀਕਲ ਹੈ, ਬੱਚਾ ਟਾਈਮ ਤੋਂ ਪਹਿਲਾਂ ਦਾ ਹੋਇਆ ਹੋਇਆ ਵਾ ਤੇ ਅਸੀਂ ਇਹਨੂੰ ਅੱਗੇ ਲੁਧਿਆਣੇ ਸਾਡੇ ਸਰਕਾਰੀ ਡਿਸਟ੍ਰਿਕਟ ਹਸਪੀਟਲ 'ਚ ਰੈਫਰ ਕਰ ਰਹੇ ਹਾਂ। ਪੁਲਿਸ ਇਨਫੋਰਮੇਸ਼ਨ ਅਸੀਂ ਆਪਦੇ ਵੱਲੋਂ ਭੇਜਤੀ ਆ ਵੀ ਇੱਦਾਂ।